ਐਲਐਮਏ ਸਾਹਿਬ, ਐਲਐਮਏ ਸਾਹਿਬ, ਐਲਐਮਏ ਸਾਹਿਬ, ਧਿਆਨ ਨਾਲ, ਧਿਆਨ ਨਾਲ। ਐਲਐਮਏ ਸਾਹਿਬ, ਕਿਵੇਂ ਡਿੱਗ ਗਏ?
ਐ ਕਰਕੇ ਐ ਡਿੱਗਿਆ।
ਉਹ ਦੁਰ ਫਟੇ ਮੂੰਹ ਤੇਰੇ।
ਹਾਂ, ਓਏ ਹੋਏ ਓਏ ਹੋਏ ਓਏ ਹੋਏ ਹੋਏ।
ਚੱਕ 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 ਐਲਐਮਏ ਚੱਕ। ਉਹ ਸਟੈਂਡ ਵੀ ਆਉਂਦਾ ਇਹਨੂੰ, ਇਹਨੂੰ ਲਾ। ਹਾਂ, ਆਹ।
ਅੱਛਾ ਅੱਛਾ, ਉਹ ਕਿਹੜਾ ਚਲਾਇਆ ਕਦੇ, ਗੱਡੀਆਂ ਹੀ ਚਲਾਈਆਂ ਨੇ ਹੁਣ ਤੱਕ।
ਹੁਣ ਦੱਸੋ ਐਲਐਮਏ ਸਾਹਿਬ ਵੀ ਇਹ ਟੁੱਟੀ ਸੜਕ ਦਾ ਫਾਇਦਾ ਕਿ ਨੁਕਸਾਨ?
ਮੈਂ ਮੰਨ ਗਿਆ, ਹੈ ਤਾਂ ਨੁਕਸਾਨ ਹੈ, ਮੰਨ ਗਏ, ਮੰਨ।
ਮੰਨ ਗਿਆ ਨਾ ਤੂੰ ਵੀ ਨੁਕਸਾਨ ਹੈ। ਬਹੁਤ ਔਖਾ ਹੁੰਦਾ ਐਲਐਮਏ ਸਾਹਿਬ, ਸਾਡੇ ਪਿੰਡ ਦੇ ਜਵਾਕ ਵਿਚਾਰੇ ਪੜਨ ਜਾਂਦੇ ਆ, ਮੀਂਹ ਕਣੀ ਚ ਨਾ ਸੜਕ ਤੇ ਨੂੰ ਲੰਘਣਾ ਦੁਰਭਣ ਹੈ ਜਣੀ ਦੀ, ਬਹੁਤ ਔਖਾ ਹੁੰਦਾ ਮੀਂਹ ਕਣੀ ਚ ਨੂੰ ਲੰਘਣਾ ਭਾਈ।
ਹੁਣ ਮੈਂ ਇੱਕ ਫੈਸਲਾ ਲਿਆ, ਸਾਡੀ ਸਰਕਾਰ ਨੇ ਤੁਹਾਡੇ ਪਿੰਡ ਵਾਸਤੇ ਫੈਸਲਾ ਲਿਆ
ਦੱਸੋ। ਲੈ, ਸਾਡੇ ਪਿੰਡ ਲਈ ਖੁਸ਼ਖਬਰੀ ਹੈ, ਕਿਆ ਬਾਤ।
ਬੜੀ। ਹਾਂ, ਅਸੀਂ ਇਹ ਫੈਸਲਾ ਲਿਆ ਵੀ ਤੁਹਾਡੀ ਜਿਹੜੀ ਸੜਕ ਟੁੱਟੀ ਹੋਈ ਹੈ, ਇਹਦੇ ਲਈ ਅਸੀਂ ਇੱਕ ਬਜਟ ਪੇਸ਼ ਕੀਤਾ ਹੈ।
ਬਜਟ ਪੇਸ਼ ਕੀਤਾ, ਮੈਨੂੰ ਲੱਗਦਾ ਸੜਕ ਨਵੀਂ ਬਣਾਉਂਗੇ, ਚੌੜੀ ਕਰਕੇ ਬਣਾਉਂਗੇ, ਨੌ ਫੁੱਟੀ ਦੀ ਲੁੱਕ ਪਾਉਂਗੇ, ਫਿਰ ਚੰਨੀ ਵਾਂਗੂ ਪੈਚ ਵਰਕ ਕਰਾਉਂਗੇ।
ਨਹੀਂ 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 ਨਹੀਂ,
ਹੋਰ ਕੀ ਫੈਸਲਾ ਲਿਆ?
ਅਸੀਂ ਇਹ ਫੈਸਲਾ ਲਿਆ ਹੈ ਵੀ ਮੀਂਹ ਕਣੀ ਚ ਆਉਣ ਜਾਣ ਨੂੰ ਤੁਹਾਨੂੰ ਦੋ ਕਿਸ਼ਤੀਆਂ, ਦੋ ਚੱਪੂ ਦੇਵਾਂਗੇ।
ਉਹ ਦੁਰ ਫਟੇ ਮੂੰਹ ਤੇਰੇ, ਸੜਕ ਨਹੀਂ ਬਣਵਾ ਸਕਦੇ ਤੁਸੀਂ।
ਨਹੀਂ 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 ਨਹੀਂ, ਇੰਨਾ ਬਜਟ ਹੈ ਨਹੀਂ, ਦੋ ਕਿਸ਼ਤੀਆਂ ਦੇ ਦਾਂਗੇ, ਇੱਕ ਆਉਣ ਨੂੰ ਇੱਕ ਜਾਣ ਨੂੰ।
ਦੁਰ ਫਟੇ ਮੂੰਹ ਤੇਰੇ ਅੱਲਾ ਮੈਂ।
ਆ।
ਫਟੇ ਮੂੰਹ।